ਕਿ ਪੂਰਾ ਰੌਣਕੀ ਮੇਲਾ ਲੱਗਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਝੂਲੇ ਵੀ ਲੱਗੇ ਹੋਏ ਨੇ, ਛੋਟੇ ਛੋਟੇ ਨਿਆਣੇ ਨੇ, ਛੋਟੇ ਵੱਡੇ ਸਾਰੇ ਹੀ ਇਸ ਮੇਲੇ ਨੂੰ ਇੰਜੋਏ ਕਰਦੇ ਹੋਏ ਨਜ਼ਰ ਆ ਰਹੇ ਨੇ।
ਛੱਡ ਬਿੱਲੋ ਰੋ ਨਾ ਬਗਾਨਿਆਂ ਦੀ ਲੀਰ ਹੁੰਦੀ, ਆਪਣੀ ਤੋਂ ਛੱਡ ਕੇ ਨਾ ਛੱਡ ਕੇ ਨਾ ਜਾਂਦੀ।
ਓ ਵਾਓ, <laughs> ਵਧੀਆ, ਧੰਨਵਾਦ। ਹਸਬੈਂਡ ਨਹੀਂ ਆਏ ਨਾਲ?
ਹਾਂਜੀ, ਆਏ ਆ ਜੀ।
ਅੱਛਾ, ਉਹ ਕਿੱਥੇ ਨੇ?
ਉਹ ਵੀ ਪਿੱਛੇ ਬੈਠੇ ਟ੍ਰੇਨ 'ਚ।
ਆਪਣੀ ਜਨਾਨੀਆਂ ਨੂੰ ਇਕੱਲੇ ਛੱਡ ਕੇ ਬੱਚਿਆਂ ਨਾਲ ਝੂਟੇ ਲੈ ਰਹੇ ਨੇ।
ਹਾਂਜੀ ਹਾਂਜੀ।
ਫਿਰ ਕਦੇ ਭੂਤ, ਇਹਦਾ ਨਾਮ ਭੂਤ ਬੰਗਲਾ ਕਿਉਂ ਰੱਖਿਆ ਜੇ ਤੁਹਾਨੂੰ ਡਰ ਹੀ ਨਹੀਂ ਲੱਗਦਾ? ਇਹਨਾਂ ਤੋਂ ਪੁੱਛ ਕੇ ਆਓ ਜਾ ਕੇ।
ਪਤਾ ਨਹੀਂ, ਆਪਾਂ ਇੰਨੇ ਬਾਹਰ ਜਾ ਕੇ ਆ ਗਏ ਪਰ ਕੁਛ ਨਹੀਂ ਹੈਗਾ ਅੰਦਰ, ਭੂਤ ਵੀ ਨਹੀਂ ਹੈ।
ਜੇ ਕਦੇ ਤੁਹਾਨੂੰ ਅਸਲੀ ਭੂਤਾਂ ਦੇ ਵਿੱਚ ਛੱਡ ਦਿੱਤਾ ਜਾਵੇ, ਕੀ ਕਰੋਗੇ?
ਆਪਾਂ ਭੱਜ ਲੂੰਗੇ।
ਖੇਲੇ ਹੋ ਤੁਸੀਂ ਇੱਥੇ? ਖੇਲੇ ਹੋ?
हाँ, खेलो मूवी।
आंटी के साथ मम्मा की याद आ रही है?
नहीं।
ਮੇਲਾ ਦੇਖਣ ਆਏ ਹੋ?
ਹਾਂਜੀ ਹਾਂਜੀ।
ਕਿਵੇਂ ਦਾ ਲੱਗ ਰਿਹਾ?
ਬਸ ਹਲੇ ਤਾਂ ਖਾਲੀ ਖਾਲੀ ਜਿਹਾ ਲੱਗ ਰਹੀ, ਰਾਤ ਨੂੰ ਭੀੜ ਹੋਊਗੀ।
ਵਧੀਆ ਲੱਗ ਰਿਹਾ।
ਐ ਆ ਵੀ ਆਓ ਜਰੂਰ ਇੱਕ ਵਾਰ ਦੇਖੋ ਹਨਾ। ਆਹ ਲਓ, ਆਹ ਦੋ ਜਿਹੜੇ ਹੈਗੇ ਆ, ਆਹ ਲਓ ਆਪਣਾ, ਮਤਲਬ ਇੰਜੋਏ ਕਰੋ ਫੁੱਲ।
ਤੁਸੀਂ ਇਹ ਤੋਂ ਇਹ ਸਭ ਤੋਂ ਉੱਚੇ ਨੇ ਤਾਂ ਕਰਕੇ ਕਹਿ ਰਹੇ ਹੋ?
ਹਾਂ, ਬਹੁਤ ਸਵਾਦ ਆਉਂਦਾ ਜੀ ਇਹਦੇ। ਮੈਂ ਪਹਿਲੀ ਪਹਿਲੀ ਵਾਰ ਜਿਹੜਾ ਬੰਦਾ ਜਾਂਦਾ।
ਇੱਕ ਮੇਲਾ ਇੱਕ ਮੇਲਾ ਨਹੀਂ ਹੁੰਦਾ, ਇੱਕ ਅਨੁਭਵ ਹੁੰਦਾ ਹੈ, ਇੱਕ ਯਾਦ ਹੁੰਦੀ ਹੈ ਤੇ ਜੀ ਉਹ ਇੱਕ ਅਹਿਸਾਸ ਹੁੰਦਾ ਹੈ। ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਫਿਲਮੀ ਰੂਟ ਤੇ। ਜੀ ਹਾਂ, ਅੱਜ ਅਸੀਂ ਆਏ ਹਾਂ ਡੀਨੋ ਮੋਲ ਕਾਰਨੀਵਲ ਤੇ, ਜੇ ਇਹਨਾਂ ਦੀ ਓਪਨਿੰਗ ਅੱਜ ਹੋਈ ਹੈ ਤੇ ਦੱਸ ਦਵਾਂ ਕਿ ਇਸ ਸੈਲੀਬ੍ਰੇਸ਼ਨ ਦੇ ਹਿੱਸਾ ਅਸੀਂ ਤੁਹਾਨੂੰ ਵੀ ਆਪਣੇ ਨਾਲ ਹੀ ਬਣਾਵਾਂਗੇ। ਦੇਖਦੇ ਹਾਂ ਕਿ ਇੱਥੇ ਕਿੰਨੀ ਕੁ ਰੌਣਕ ਹੈ ਤੇ ਇਹ ਸਾਰੀ ਜਿਹੜੀ ਵੀ ਰੌਣਕਾਂ ਨੇ, ਇਹਨਾਂ ਦੀ ਜਿਹੜੀ ਵੀ ਇੰਜੋਇਮੈਂਟ ਲੋਕੀ ਇੱਥੇ ਕਰ ਰਹੇ ਨੇ, ਇਹ ਆਪਾਂ ਆਪਣੇ ਕੈਮਰੇ 'ਚ ਕੈਦ ਕਰਾਂਗੇ ਤਾਂ ਤੁਹਾਡੇ ਤੱਕ ਪਹੁੰਚਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਮੂਰਤ ਦੇ ਵਿੱਚ ਹੀ, ਸਟਾਰਟਿੰਗ ਦੇ ਵਿੱਚ ਹੀ ਗਣੇਸ਼ ਜੀ ਦੀ ਪੂਜਾ ਹੋ ਰਹੀ ਹੈ। ਇਹਨਾਂ ਨੇ ਜਿਹੜੀ ਓਪਨਿੰਗ ਕੀਤੀ ਹੈ ਗਣੇਸ਼ ਜੀ ਦੇ ਨਾਲ ਸਾਡੀ ਜਿਹੜੀ ਓਪਨਿੰਗ ਹੋਈ ਹੈ। ਤੇ ਅੱਗੇ ਤੁਹਾਨੂੰ ਲੈ ਕੇ ਚੱਲਦੇ ਹਾਂ, ਅੰਦਰ ਦੀ ਰੌਣਕ ਦਿਖਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਪੂਰਾ ਰੌਣਕੀ ਮੇਲਾ ਲੱਗਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਝੂਲੇ ਵੀ ਲੱਗੇ ਹੋਏ ਨੇ, ਛੋਟੇ ਛੋਟੇ ਨਿਆਣੇ ਨੇ, ਸਾਰੇ ਕੱਪੜਿਆਂ ਦੀ ਸਟੋਲਾਂ ਲੱਗੀਆਂ ਹੋਈਆਂ ਨੇ।
ਇੰਨੇ ਵੱਡੇ ਵੱਡੇ ਝੂਲੇ ਲੱਗੇ ਹੋਏ ਆ, ਤੁਸੀਂ ਆਪਣੇ ਨਿਆਣਿਆਂ ਨੂੰ ਲੈ ਕੇ ਜ਼ਰੂਰ ਆਇਓ। ਦੇਖ ਸਕਦੇ ਹੋ ਕਿ ਕਿਵੇਂ ਸਾਰੇ ਚਾਅ ਦੇ ਨਾਲ ਇਸ ਮੇਲੇ ਦੇ ਵਿੱਚ ਪਹੁੰਚੇ ਹੋਏ ਨੇ। ਛੋਟੇ ਵੱਡੇ ਸਾਰੇ ਹੀ ਇਸ ਮੇਲੇ ਨੂੰ ਇੰਜੋਏ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਡੀ ਗੱਲਬਾਤ ਕਰਾ ਲੈਂਦੇ ਆ, ਇੱਕ ਮੈਡਮ ਬੈਠੇ ਹੋਏ ਨੇ ਜੋ ਕਿ ਥੱਕ ਚੁੱਕੇ ਨੇ ਪੂਰੀ ਤਰ੍ਹਾਂ। ਕੀ ਹੋਇਆ ਮੈਮ, ਥੱਕ ਗਏ ਹੋ ਤੁਸੀਂ?
ਨਹੀਂ ਨਹੀਂ।
ਮੇਲਾ ਇੰਜੋਏ ਕਰਿਆ?
ਹਾਂਜੀ, ਬਹੁਤ।
ਕਿਵੇਂ ਦਾ ਲੱਗਿਆ?
ਬਹੁਤ ਵਧੀਆ।
ਕੁਝ ਕਹਿਣਾ ਚਾਹੋਗੇ ਆਡੀਅੰਸ ਨੂੰ?
ਆਉਣਾ ਚਾਹੀਦਾ ਆਪਣੇ ਬੱਚਿਆਂ ਨੂੰ ਲੈ ਕੇ ਸਭ ਨੂੰ ਇੱਥੇ।
ਕਿਵੇਂ ਦੇ ਮਤਲਬ ਤੁਹਾਨੂੰ ਸਟਾਲਸ, ਖਾਣਾ ਪੀਣਾ, ਕ- ਝੂਲੇ ਕਿਵੇਂ ਦੇ ਲੱਗੇ?
ਨਹੀਂ, ਖਾਇਆ ਤਾਂ ਅਜੇ ਕੁਛ ਵੀ ਨਹੀਂ ਅਸੀਂ, ਬਟ ਇੱਥੇ ਝੂਲੇ ਵਧੀਆ ਨੇ।
ਖਾਇਆ ਕਿਉਂ ਨਹੀਂਗਾ?
ਅਜੇ ਖਾਵਾਂਗੇ।
ਅਜੇ ਮਤਲਬ ਤੁਸੀਂ ਆਏ ਹੋ, ਤੁਸੀਂ ਆਪਣੇ ਬੱਚਿਆਂ ਦੇ ਨਾਲ ਆਏ ਹੋ?
ਹਾਂਜੀ, ਆਪਣੇ ਬੱਚੇ ਲਈ ਆਈ, ਉਹ ਟ੍ਰੇਨ ਲੈ ਰਿਹਾ ਐਕਚੁਅਲੀ।
ਚਲੋ, ਮੰਮੀ ਜੀ ਇੱਥੇ ਥੱਕ ਚੁੱਕੇ ਨੇ ਤੇ ਬੱਚੇ ਉੱਥੇ ਖੇਲ ਰਹੇ ਨੇ। ਤੇ ਹਾਂਜੀ, ਤੁਹਾਡੇ ਹੋਰਾਂ ਨਾਲ ਵੀ ਗੱਲਬਾਤ ਕਰਾਉਂਦੇ ਆ। ਆਓ ਜੀ, ਤੁਹਾਡੇ ਹੋਰ ਬੱਚਿਆਂ ਨਾਲ, ਹੋਰ ਸਾਰਿਆਂ ਨਾਲ ਗੱਲਬਾਤ ਕਰਾਉਂਦੇ।
ਮੇਲੇ ਬਾਰੇ ਜੀ ਬਹੁਤ ਵਧੀਆ ਹੈ, ਇਹਨਾਂ ਦੀ ਕੋਸ਼ਿਸ਼ ਹੁੰਦੀ ਹੈ ਹਰੇਕ ਵਾਰ, ਮਤਲਬ ਹਰੇਕ ਸਾਲ ਹੀ ਆਉਂਦੇ ਆ ਇਹ ਸਭ ਨੂੰ। ਬੱਚਿਆਂ ਲਈ ਠੀਕ ਹੈ ਨਾ ਘੁੰਮਣ ਫਿਰਨ ਨੂੰ, ਇੱਕ ਗਰਮੀ ਦੇ ਮੌਸਮ ਵਿੱਚ ਸ਼ਾਮ ਦੇ ਸਮੇਂ ਟਾਈਮ ਪਾਸ। ਹੁਣ ਵਧੀਆ ਝੂਲੇ ਆ, ਵਧੀਆ ਇਹਨਾਂ ਦਾ ਬੰਦੋਬਸਤ ਹੈ, ਖੁੱਲ੍ਹੀ ਜਗ੍ਹਾ, ਪਾਰਕਿੰਗ ਹੈ, ਹਵਾਦਾਰ ਮਾਹੌਲ ਹੈ। ਅਸੀਂ ਤਾਂ ਇਹ ਕਹਿਣਾ ਚਾਹੂੰਗੇ, ਠੀਕ ਹੈ, ਆਪਣੇ ਬੱਚਿਆਂ ਨੂੰ ਲੈ ਕੇ ਆਓ, ਥੋੜ੍ਹੀ ਦੇਰ ਆਪਣੇ ਮੰਮੀ ਡੈਡੀ, ਆਪਣੇ ਪੇਰੈਂਟਸ, ਘਰਦਿਆਂ ਨਾਲ ਟਾਈਮ ਸਪੈਂਡ ਕਰੋ, ਹੈ ਨਾ, ਆਪਣੇ ਆਪਣੇ ਉਹਨਾਂ ਨਾਲ ਟਾਈਮ ਬਿਤਾਓ, ਮੇਲੇ 'ਚ ਘੁੰਮੋ, ਇੰਜੋਏ ਕਰੋ ਲਾਈਫ।
ਤੁਸੀਂ ਆਪਣੀ ਵਾਈਫ ਨਾਲ ਆਏ ਹੋ?
ਹਾਂਜੀ, ਇਹ ਮੇਰੇ ਬਾਈ
ਇਹ ਤੁਹਾਨੂੰ ਐਂ ਹੀ ਖੁਸ਼ ਰੱਖਦੇ ਨੇ, ਐਂ ਹੀ ਮੇਲਿਆਂ ਤੇ ਲੈ ਕੇ ਆਉਂਦੇ ਕਿ ਅੱਜ ਹੀ ਲੈ ਕੇ ਆਏ ਨੇ?
नहीं, यही लेके आते हैं मुझे।
ਐਵੇਂ ਖੁਸ਼ ਰੱਖਦੇ ਨੇ?
हाँ जी, हाँ जी, बहुत ज़्यादा।
ਤੁਸੀਂ ਇਹਨਾਂ ਨੂੰ ਅ, ਗੁੱਸਾ ਵੱਸਾ ਤਾਂ ਨਹੀਂ ਕਰਦੇ?
नहीं नहीं नहीं, बिल्कुल भी नहीं।
ਕਿਵੇਂ ਦੀ ਜੋੜੀ ਹੈ ਤੁਹਾਡੀ, ਕੀ ਕਹਿਣਾ ਚਾਹੋਗੇ?
बहुत अच्छी जोड़ी है।
ਵਾਹਿਗੁਰੂ ਕਰੇ ਨਜ਼ਰ ਨਾ ਲੱਗੇ, ਸਭ ਤੋਂ ਵੱਡੀ ਗੱਲ।
बिल्कुल जी, बिल्कुल।
ਤੁਸੀਂ ਇਹਨਾਂ ਮਤਲਬ ਜਿਵੇਂ ਕਿ ਘਰੇ ਹੁੰਦਾ ਆ, ਰੋਟੀ ਕੌਣ ਬਣਾਉਂਦਾ ਆ? ਅ,
ਮਿਲ ਕੇ ਜੀ।
मैं, हाँ जी, मैं।
ਤੁਸੀਂ ਝੂਠ ਤਾਂ ਨਹੀਂ ਬੋਲ ਰਹੇ?
ਨਹੀਂ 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 ਨਹੀਂ, ਬਿਲਕੁਲ ਨਹੀਂ, ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ।
ਕੁੱਟ ਤੋਂ ਡਰ ਤਾਂ ਨਹੀਂ ਲੱਗ ਰਿਹਾ?
ਡਰ ਡਰਨਾ ਕਿਸ ਗੱਲ ਤੋਂ? ਸੱਚਾਈ ਹੈ ਜ਼ਿੰਦਗੀ, ਸੱਚਾਈ ਹੈ ਜੀ, ਅਸੀਂ ਝੂਠ ਨਹੀਂ ਬੋਲਦੇ। ਜੋ ਵੀ ਕੰਮ ਹੁੰਦੇ ਆ ਜ਼ਿੰਦਗੀ ਦੇ, ਮਿਲ ਜੁਲ ਕੇ ਹੀ ਹੁੰਦੇ ਆ ਜੀ। ਜੀਵਨ ਨੂੰ ਹਮੇਸ਼ਾ ਮਿਲ ਜੁਲ ਕੇ ਕੱਟਣਾ ਚਾਹੀਦਾ ਹੈ। ਜਿਵੇਂ ਅਸੀਂ ਕੋਈ ਵੀ ਜ਼ਿੰਦਗੀ ਮੁਸ਼ਕਿਲ ਆਉਂਦੀ ਹੈ, ਹੁਣ ਮੇਰੇ ਟਾਈਮ ਥੋੜ੍ਹਾ ਮਾੜਾ ਆਇਆ ਸੀ, ਮੁਸ਼ਕਿਲ ਹੋਈ ਸੀ, ਮੇਰਾ ਐਕਸੀਡੈਂਟ ਹੋ ਗਿਆ ਸੀ। ਅਮ ਮੇਰੀ ਵਾਈਫ ਨੇ ਮੇਰਾ ਬਹੁਤ ਸਾਥ ਦਿੱਤਾ ਹੈ, ਹੈਂ, ਹਰ ਟਾਈਮ ਮੇਰੇ ਨਾਲ ਰਹੀ ਹੈ, ਸੋ thank you.
ਇਹੋ ਜਿਹੀ ਜੋੜੀਆਂ ਦੇਖਣ ਨੂੰ ਘੱਟ ਮਿਲਦੀਆਂ ਨੇ। ਵਾਹਿਗੁਰੂ ਸਲਾਮਤ ਰੱਖੇ ਤੁਹਾਡੀ ਜੋੜੀ ਨੂੰ। ਧੰਨਵਾਦ ਜੀ।
ਠੀਕ ਹੈ, thank you.
ਠੀਕ। ਅੱਜ ਅਸੀਂ ਇਹਨਾਂ ਮਤਲਬ ਹੋਰਾਂ ਨਾਲ ਵੀ ਅੱਜ ਅਸੀਂ ਗੱਲ ਕਰਦੇ ਹਾਂ, ਤੁਹਾਨੂੰ ਗੱਲ ਕਰਾਉਂਦੇ ਹਾਂ ਮੈਮ ਨਾਲ। ਸਤਿ ਸ਼੍ਰੀ ਅਕਾਲ ਮੈਮ, ਮੇਲੇ 'ਚ ਆਏ ਹੋ?
ਹਾਂਜੀ ਹਾਂਜੀ।
ਬੱਚਿਆਂ ਨਾਲ ਆਏ ਹੋ?
ਹਾਂਜੀ ਹਾਂਜੀ।
ਮੰਮਾ ਮੰਮਾ ਹੋ ਤੁਸੀਂ?
ਆਂਟੀ ਇਸਕੇ।
ਆਂਟੀ ਹੋ?
ਹਾਂਜੀ।
ਇਹਨਾਂ ਦੇ ਮੰਮਾ?
ਮੰਮਾ ਆਏ ਨਹੀਂ ਨਾ, ਦੇਖੋ।
ਮੰਮਾ ਕਿੱਥੇ, ਰਸਤੇ 'ਚ ਹੀ ਰਹਿ ਗਏ?
ਨਹੀਂ, ਉਹ ਘਰ ਹੀ ਰਹਿ ਗਏ।
ਲੋ, ਬੱਚਿਆਂ ਨੂੰ ਆਂਟੀ ਨਾਲ ਭੇਜਿਆ ਆ, ਮੰਮਾ ਘਰੇ ਹੀ ਰਹਿ ਗਏ। ਕਿਵੇਂ ਲੱਗ ਰਿਹਾ ਆਂਟੀ ਨਾਲ ਆ ਕੇ?
अच्छा लग रहा है।
ਕੀ ਖਵਾਇਆ ਆਂਟੀ ਨੇ, ਖਵਾਇਆ ਕਿ ਨਾ?
नहीं, मेरे को मेरे को बुखार है, इसलिए मैं खा नहीं सकता बाहर का।
ਕੁਝ ਵੀ ਖਵਾ ਦਿੰਦੇ, ਕੁਝ ਹੈਲਦੀ ਖਵਾ ਦਿੰਦੇ।
बट इधर कुछ है ही नहीं हेल्दी का।
ਮਿਸ ਕਰ ਰਹੇ ਹੋ? ਖੇਲੇ ਹੋ ਤੁਸੀਂ ਇੱਥੇ, ਖੇਲੇ ਹੋ?
हाँ, खेल रहा हूँ अभी।
आंटी के साथ मम्मा की याद आ रही है?
नहीं।
Thank you so much. ਚਲੋ ਜੀ, ਅੱਗੇ ਤੁਹਾਨੂੰ ਹੋਰ ਗੱਲਬਾਤ ਕਰਾਉਂਦੇ ਆ, ਹੋਰ ਬੱਚਿਆਂ ਨਾਲ ਕਰਾਉਂਦੇ ਆ, ਹੋਰ ਲੇਡੀਜ਼ ਨਾਲ ਕਰਾਉਂਦੇ ਆ। ਤੁਸੀਂ ਦੇਖ ਸਕਦੇ ਹੋ ਕਿ ਰੌਣਕਾਂ ਤਾਂ ਪੂਰੀਆਂ ਲੱਗੀਆਂ ਹੋਈਆਂ ਨੇ, ਮੇਲਾ ਸੱਜਿਆ ਹੋਇਆ ਪੂਰਾ। ਮੇਲਾ ਦੇਖਣ ਆਏ ਹੋ?
ਹਾਂਜੀ ਹਾਂਜੀ।
ਕਿਵੇਂ ਦਾ ਲੱਗ ਰਿਹਾ?
ਬਸ ਹਲੇ ਤਾਂ ਖਾਲੀ ਖਾਲੀ ਜਿਹਾ ਲੱਗ ਰਹੀ, ਰਾਤ ਨੂੰ ਭੀੜ ਹੋਊਗੀ।
ਵਧੀਆ ਲੱਗ ਰਿਹਾ ਪੂਰਾ।
ਹਾਂਜੀ,
ਤੇ ਤੁਸੀਂ ਰਾਤ ਨੂੰ ਕਿਉਂ ਨਹੀਂ ਆਏ ਫਿਰ?
ਟਾਈਮ ਹੈ ਸਾਡਾ ਹੁਣ ਲੱਗਦਾ ਹੀ ਬਿਜ਼ੀ ਬੰਦੇ ਅਸੀਂ।
ਚਲੋ ਇੱਕ ਗੱਲ ਦੱਸੋ, ਕਿਹੜਾ ਸਿੰਗਰ ਪਸੰਦ ਆ?
ਮੂਸੇ ਵਾਲਾ ਜੀ।
ਗਾ ਕੇ ਸੁਣਾਓ ਫਿਰ, ਐ ਨਹੀਂ ਗੱਲ ਬਣਦੀ, ਐ ਨਹੀਂ ਹੁੰਦਾ।
ਆਵਾਜ਼ ਬੈਠੀ ਪਈ ਮੇਰੀ ਜ਼ੁਕਾਮ
ਮੂਸੇ ਵਾਲੇ ਦੇ ਨਾਮ ਤੇ ਤਾਂ ਚੜ੍ਹਦੀ ਕਲਾ ਹੋ ਜਾ।
ਕਰੋਨਾ ਪਹਿਲਾਂ ਹੀ ਫੈਲਿਆ ਬਾਈ, ਰਹਿਣ ਦੋ ਤੁਸੀਂ।
ਤੁਸੀਂ ਗਾ ਦਿਓ ਸਰ।
ਸ- ਨਾ, ਮੇਰਾ ਵੀ ਗਲਾ ਹੀ ਬੈਠਾ ਹੋਇਆ।
ਗਾਰੇ ਸੁਰ ਕੱਢਦੇ ਆਪਣਾ ਅੱਠਵਾਂ ਸੁਰ ਕੱਢ ਜਿਹੜਾ ਕੱਢਦਾ ਹੁਣ।
ਨਾ ਨਾ, ਮੇਰਾ ਗਲਾ ਬੈਠਾ ਹੋਇਆ, ਨਹੀਂ ਨਹੀਂ।
ਚਲੋ ਇੱਕ ਸ਼ਾਇਰੀ ਸੁਣਾ ਦਿਓ ਕੋਈ।
ਸ਼ਾਇਰੀ ਆਸ਼ਕੀ ਵਾਲੀਆਂ ਸ਼ਾਇਰੀਆਂ ਹੁੰਦੀਆਂ ਜੀ।
ਆਸ਼ਕੀ ਵਾਲੀ ਸੁਣਾ ਦਿਓ, ਆਸ਼ਕੀ ਵਾਲੀ ਜਨਤਾ ਸੁਣ ਲੇਗੀ।
ਨਹੀਂ ਨਹੀਂ, ਰਹਿਣ ਦੋ ਜੀ, ਬਥੇਰਿਆਂ ਨੇ ਰੋਣ ਲੱਗ ਜਾਣਾ ਮੇਰੀ ਆਸ਼ਕੀ ਵਾਲੀ ਸ਼ਾਇਰੀ ਸੁਣ ਕੇ ਜੀ।
ਹੋਰ ਕੁਝ ਕਹਿਣਾ ਚਾਹੋਗੇ ਆਡੀਅੰਸ ਨੂੰ ਮੇਲੇ ਬਾਰੇ?
ਐ ਆ ਵੀ ਆਓ ਜਰੂਰ ਇੱਕ ਵਾਰ ਦੇਖੋ ਹਨਾ। ਆਹ ਲਓ, ਆਹ ਦੋ ਜਿਹੜੇ ਹੈਗੇ ਆ, ਆਹ ਲਓ ਆਪਣਾ, ਮਤਲਬ ਇੰਜੋਏ ਕਰੋ ਫੁੱਲ।
ਤੁਸੀਂ ਇਹ ਸਭ ਤੋਂ ਉੱਚੇ ਨੇ ਤਾਂ ਕਰਕੇ ਕਹਿ ਰਹੇ ਹੋ?
ਹਾਂ, ਬਹੁਤ ਸਵਾਦ ਆਉਂਦਾ ਜੀ ਇਹਦੇ। ਮੈਂ ਪਹਿਲੀ ਪਹਿਲੀ ਵਾਰ ਜਿਹੜਾ ਬੰਦਾ ਜਾਂਦਾ।
ਤੁਹਾਨੂੰ ਡਰ ਲੱਗਿਆ ਸੀ?
ਡਰ ਤਾਂ ਕਾਹਨੂੰ ਲੱਗਣਾ ਜੀ ਸਾਨੂੰ, ਪਰ ਸਵਾਦ ਆਇਆ।
ਤੇ ਤੁਸੀਂ ਦੋਨੋਂ ਦੋਸਤ ਹੋ?
ਹਾਂਜੀ ਹਾਂਜੀ, ਅੱਠ ਸਾਲ ਤੋਂ ਇਕੱਠੇ ਹੀ ਅਸੀਂ।
ਚਲੋ ਜੀ, ਫਿਰ ਹੁਣ ਤੁਹਾਨੂੰ ਅੱਗੇ ਲੈ ਕੇ ਜਾ ਰਹੇ ਹਾਂ ਅਸੀਂ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਅ, ਜਿਹੜੇ ਉਧਰ ਬੱਚੇ ਜਿਹੜੇ ਨੇ ਉਹ ਝੂਲੇ ਝੂਟ ਰਹੇ ਨੇ ਤੇ ਇੱਕ ਆਂਟੀ ਲੇਡੀਜ਼ ਖੜੇ ਨੇ, ਅਸੀਂ ਉਹਨਾਂ ਨਾਲ ਤੁਹਾਡੀ ਗੱਲ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਮੈਮ, ਕਿਵੇਂ ਹੋ?
ਸ਼੍ਰੀ ਅਕਾਲ ਜੀ।
ਚਲ ਠੀਕ ਹੈ ਜੀ।
ਕੀ ਇਕੱਲੇ ਆਏ ਹੋ, ਬੱਚਿਆਂ ਨਾਲ ਆਏ ਹੋ?
ਨਹੀਂ, ਬੱਚਿਆਂ ਨਾਲ ਆਏ ਆ ਜੀ, ਉਹ ਬੱਚੇ ਲੱਗੇ ਝੂਲੇ ਲਾਉਣ ਵਿੱਚ।
ਅੱਛਾ, ਬੱਚੇ ਖੇਲ ਰਹੇ ਨੇ, ਹਸਬੈਂਡ ਨਹੀਂ ਆਏ ਨਾਲ?
ਹਾਂਜੀ, ਆਏ ਆ ਜੀ।
ਅੱਛਾ, ਉਹ ਕਿੱਥੇ ਨੇ?
ਉਹ ਵੀ ਬੱਚੇ ਬੈਠੇ ਟ੍ਰੇਨ 'ਚ।
ਆਪਣੀ ਜਨਾਨੀਆਂ ਨੂੰ ਇਕੱਲੇ ਛੱਡ ਕੇ ਬੱਚਿਆਂ ਨਾਲ ਝੂਟੇ ਲੈ ਰਹੇ ਨੇ।
ਹਾਂਜੀ ਹਾਂਜੀ।
ਤੁਹਾਨੂੰ ਨਹੀਂ ਪੁੱਛਿਆ ਉਹਨਾਂ ਨੇ?
ਨਹੀਂ, ਮੈਂ ਲੈਂਦੀ ਨਹੀਂ ਹੈਗੀ ਜੀ।
ਕਿਉਂ, ਤੁਹਾਨੂੰ ਡਰ ਲੱਗਦਾ ਆ?
ਨਹੀਂ, ਮੇਰਾ ਨਾ ਵੋਮਟਿੰਗ ਹੋਣ ਲੱਗ ਜਾਂਦੀ ਮੈਨੂੰ।
ਕਿਵੇਂ?
ਮੈਨੂੰ ਉਲਟੀਆਂ ਲੱਗ ਜਾਂਦੀਆਂ ਜੀ।
ਅੱਛਾ ਅੱਛਾ, ਤੁਹਾਡੇ ਹਸਬੈਂਡ ਉਹ ਗਏ ਹੋਏ ਨੇ, ਤੁਹਾਡੇ ਨਾਲ ਨਹੀਂ ਆਏ।
ਨਹੀਂ, ਗਏ ਹੋਏ ਆ।
ਤੁਸੀਂ ਸ਼ਿਕਾਇਤ ਨਹੀਂ ਕਰਦੇ?
ਨਹੀਂ ਜੀ।
ਕਿਉਂ?
ਸਿਸਟਰ ਨਾਲ ਆਏ ਆ।
ਠੀਕ ਹੈ, ਵਧੀਆ ਨੇ, ਉਵੇਂ ਲੜਦੇ ਤਾਂ ਨਹੀਂ ਹੈਗੇ?
ਹਾਂ,
ਜੇ ਲੜਦੇ ਨੇ ਤਾਂ ਦੱਸ ਦੋ।
ਲੜਦੇ ਆ ਥੋੜਾ ਥੋੜਾ।
ਕੋਈ ਨਾ, ਅਸੀਂ ਸੁਲ੍ਹਾ ਕਰਾਵਾਂਗੇ, ਉਹ ਪੱਕਾ ਦੇਖ ਰਹੇ ਹੋਣਗੇ, ਅਸੀਂ ਜ਼ਰੂਰ ਉਹਨਾਂ ਨਾਲ ਸੁਲ੍ਹਾ ਕਰਾਵਾਂਗੇ। ਧੰਨਵਾਦ, thank you ਜੀ। ਚਲੋ ਜੀ, ਤੁਸੀਂ ਦੇਖਿਆ ਕਿ ਕਿਵੇਂ ਮੈਮ ਦੇ ਹਸਬੈਂਡ ਲੜਦੇ ਨੇ। ਚਲੋ ਛੋਟੀ ਮੋਟੀ ਲੜਾਈਆਂ ਸਾਰੀ ਜਗ੍ਹਾ ਹੁੰਦੀਆਂ ਨੇ। ਹੁਣ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਭੂਤ ਬੰਗਲਾ ਦਾ ਵੀ ਜਿਹੜਾ ਕੀ ਹੈ ਸੈਟਅਪ ਲੱਗਿਆ ਹੋਇਆ ਆ, ਤੇ ਇਸ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਊਂਟ ਵੀ ਖੜਿਆ ਆ। ਊਂਟ ਵੀ ਮੇਲੇ ਦੇ ਵਿੱਚ ਜਿਹੜੇ ਨੇ ਆਏ ਹੋਏ ਨੇ। ਬੱਚੇ ਕੁਝ ਇੰਟਰਵਿਊ ਦੇਣਾ ਚਾਹੁੰਦੇ ਹੋ? ਹਾਂਜੀ, ਦੱਸੋ, ਇੱਥੇ ਮੇਲੇ 'ਚ ਕਿਵੇਂ ਆਏ ਹੋ?
ਉਹ ਜਿਮ ਆਂਦੇ ਹੈਗੇ ਉਸ ਤਰ੍ਹਾਂ ਆਏ ਹੈ।
ਹਾਂਜੀ,
ਜਿਸ ਤਰ੍ਹਾਂ ਆਂਦੇ ਹੈਗੇ ਨਾ, ਉਸ ਤਰ੍ਹਾਂ ਆਏ ਹੈ।
ਅੱਛਾ, ਮੈਨੂੰ ਕਹਿੰਦਾ ਜਿਸ ਤਰ੍ਹਾਂ ਆਇਆ ਉਸ ਤਰ੍ਹਾਂ ਆਇਆ। ਕਿਹੜਾ ਸਿੰਗਰ ਪਸੰਦ ਆ?
ਮੁੰਨੂ ਇਹ ਸਿੱਧੂ।
ਸਿੱਧੂ ਦਾ ਗਾਣਾ ਸੁਣਾਉਣਾ ਪੈਣਾ ਹੈ।
ਗਾਣਾ ਨਹੀਂ ਹੈ।
ਗਾ ਕੇ ਸੁਣਾਓ ਫਿਰ। ਐ ਕਿਹੜਾ ਸਿੱਧੂ ਪਸੰਦ ਆ?
क्या नाम है?
ਬੱਬੂ ਮਾਨ।
ਬੱਬੂ, ਓਹੋ, ਗਾਣੇ ਦੇ ਨਾਮ ਤੇ ਜਿਹੜਾ ਗਾਣਾ ਯਾਦ ਆਇਆ ਉਹੀ ਪਸੰਦੀਦਾ ਸਿੰਗਰ ਬਣ ਗਿਆ। ਬੱਬੂ ਦਾ ਸੁਣਾ ਦਿਓ ਚਲੋ।
ਛੱਡ ਬਿੱਲੋ ਰੋ ਨਾ ਬਗਾਨਿਆਂ ਦੀ ਲੀਰ ਹੁੰਦੀ, ਆਪਣੀ ਤੋਂ ਛੱਡ ਕੇ ਨਾ ਛੱਡ ਕੇ ਨਾ ਜਾਂਦੀ।
ਓ ਵਾਓ, <laughs> ਵਧੀਆ, ਧੰਨਵਾਦ। ਸਤਿ ਸ਼੍ਰੀ ਅਕਾਲ ਸਰ, ਤੁਸੀਂ ਮੇਲੇ ਤੇ ਆਏ ਹੋ?
ਜੀ।
ਕਿਵੇਂ ਦਾ ਲੱਗ ਰਿਹਾ ਮੇਲਾ?
ਵਧੀਆ ਹੈ ਜੀ।
ਕੁਝ ਕਹਿਣਾ ਚਾਹੋਗੇ ਆਡੀਅੰਸ ਨੂੰ?
जी, क्या कहना यार।
ਇਹ ਜਿਹੜਾ ਭੂਤ ਬੰਗਲੇ ਦਾ ਸੈਟਅਪ, ਅੰਦਰ ਗਏ ਸੀਗੇ?
जी, अभी तक तो गए नहीं।
ਚਲੋ, ਕਦੇ ਗਏ ਹੋ? ਡਰ ਲੱਗਦਾ ਤੁਹਾਨੂੰ? ਡਰ ਲੱਗਦਾ?
ਨਾ ਜੀ, ਡਰ ਨਹੀਂ ਲੱਗਦਾ ਮੈਨੂੰ।
ਫਿਰ ਕਦੇ ਭੂਤ, ਇਹਦਾ ਨਾਮ ਭੂਤ ਬੰਗਲਾ ਕਿਉਂ ਰੱਖਿਆ ਜੇ ਤੁਹਾਨੂੰ ਡਰ ਹੀ ਨਹੀਂ ਲੱਗਦਾ? ਇਹਨਾਂ ਤੋਂ ਪੁੱਛ ਕੇ ਆਓ ਜਾ ਕੇ।
ਪਤਾ ਨਹੀਂ, ਆਪਾਂ ਇੰਨੇ ਬਾਹਰ ਜਾ ਕੇ ਆ ਗਏ ਪਰ ਕੁਛ ਨਹੀਂ ਹੈਗਾ ਅੰਦਰ, ਭੂਤ ਵੀ ਨਹੀਂ ਹੈ।
ਜੇ ਕਦੇ ਤੁਹਾਨੂੰ ਅਸਲੀ ਭੂਤਾਂ ਦੇ ਵਿੱਚ ਛੱਡ ਦਿੱਤਾ ਜਾਵੇ, ਕੀ ਕਰੋਗੇ?
ਆਪਾਂ ਭੱਜ ਲੂੰਗੇ।
ਚਲੋ ਜੀ, ਤੁਹਾਨੂੰ ਅੱਗੇ ਮੇਲਾ ਦਿਖਾਉਂਦੇ ਆ। ਹੋਰ ਜਿਹੜੇ ਪਰਿਵਾਰ ਆਏ ਹੋਏ ਨੇ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਉਹ ਤਾਂ ਕੈਮਰੇ ਨੂੰ ਦੇਖ ਕੇ ਹੀ ਭੱਜ ਗਏ ਨੇ। ਇੱਕ ਛੋਟੀ ਜਿਹੀ ਬੱਚੀ ਖੜੀ ਹੈ, ਹੈਲੋ, ਉਹ ਵੀ ਆਪਣੀ ਮੰਮੀ ਕੋਲ ਭੱਜ ਗਏ। ਕੋਈ ਗੱਲ ਨਹੀਂ, ਨਿਆਣੇ ਹੁੰਦੇ ਹੀ ਐਵੇਂ ਦੇ ਨੇ। ਅਸੀਂ ਪਰ ਤੁਹਾਡੀ ਗੱਲ ਕਰਾਉਂਦੇ ਆ। ਇੱਕ ਮਿੰਟ ਮੈਮ, ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ।
ਮੈਮ ਤਾਂ ਸ਼ਰਮਾ ਰਹੇ ਨੇ, ਤੁਸੀਂ ਗੱਲ ਨਹੀਂ ਕਰਦੇ?
ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੋਗੇ ਆਡੀਅੰਸ ਨੂੰ, ਮੇਲਾ ਕਿਵੇਂ ਦਾ ਲੱਗਿਆ?
बढ़िया।
ਸਰ ਸਤਿ ਸ਼੍ਰੀ ਅਕਾਲ, ਤੁ- ਤੁਸੀਂ ਕੀ ਕਹਿਣਾ ਚਾਹੋਗੇ?
ਵਧੀਆ ਜੀ, ਵਧੀਆ ਇੰਤਜ਼ਾਮ ਕੀਤਾ, ਵਧੀਆ।
ਬੱਚਿਆਂ ਨੂੰ ਲੈ ਕੇ ਆਏ ਹੋ?
ਹਾਂਜੀ, ਪਹਿਲੀ ਵਾਰ ਆਏ ਹਾਂ।
ਆ ਤੁਹਾਡੀ ਵਾਈਫ ਘਰੇ ਤਾਂ ਬਹੁਤ ਬੋਲਦੇ ਹੋਣਗੇ ਨਾ, ਹਣੇ ਹੁ- ਹੁਣੇ ਹੀ ਸ਼ਰਮਾ ਰਹੇ ਨੇ।
ਹਾਂਜੀ ਹਾਂਜੀ।
Punjabi Punjabi ਮੇ ਕੋਈ ਨਾ, ਤੁਸੀਂ ਹਿੰਦੀ ਬੋਲ ਲਓ, ਕੋਈ ਚੱਕਰ ਨਹੀਂ ਹੈਗਾ। ਅੱਛਾ, ਹਿੰਦੀ ਚ ਬੋਲਦੇ ਨੇ ਹਨਾ। ਤੇ ਘਰੇ ਮੈਨੂੰ ਇੱਕ ਗੱਲ ਦੱਸੋ ਵੀ ਰੋਟੀ ਕੌਣ ਪਕਾਉਂਦਾ ਆ?
ਮੈਡਮ ਹੀ ਪਕਾਉਂਦੀ ਹੈ।
ਮੈਡਮ ਪਕਾਉਂਦੇ ਨੇ। ਤੁਸੀਂ ਡਰ ਕੇ ਡਰਦੇ ਮਾਰੇ ਕਹਿ ਰਹੇ ਹੋ?
ਨਹੀਂ ਨਹੀਂ, ਡਰਦੇ ਮਾਰੇ ਨਹੀਂ, ਹਾਊਸ ਵਾਈਫ ਹੈ। ਘਰੇ ਰਹਿੰਦੇ ਆ।
ਅੱਛਾ, ਹਾਊਸ ਵਾਈਫ ਨੇ। ਮੈਨੂੰ ਇੱਕ ਗੱਲ ਦੱਸੋ, ਤੁਸੀਂ ਆਪਣੇ ਵਾਈਫ ਨੂੰ ਇੰਪ੍ਰੈਸ ਕਰਨ ਲਈ ਕੀ ਕੁਛ ਕਰਦੇ ਹੋ?
ਜੋ ਵੀ ਹੋ, ਸਭ ਕੁਛ।
ਸਭ ਇੱਧਰ ਆ ਕੇ ਕਹੋ ਨਾ, ਕੈਮਰੇ ਮੂਹਰੇ ਐ ਨਹੀਂ ਨਾ ਗੱਲ ਬਣਨੀ। ਪੱਕਾ ਸਭ ਕੁਝ ਕਰਦੇ ਰਹੇ। ਅੱਛਾ, ਇਹ ਤੁਹਾਡੀ ਗੁੜੀਆ ਆ, ਇਹਨਾਂ ਨੂੰ ਕੁੱਟ ਕੁਟਾਈ ਤਾਂ ਨਹੀਂ ਕਰਦੇ ਇਹਨਾਂ ਦੀ? ਦੇਖ ਲਓ, ਹਸਬੈਂਡ ਦੀ ਕਰਦੇ ਹੋ ਕੁਟਾਈ?
नहीं नहीं, किसी की नहीं करते, कुटाई नहीं करते।
ਠੀਕ ਹੈ, thank you. ਤੁਸੀਂ ਦੇਖ ਸਕਦੇ ਹੋ ਕਿ ਖਾਣਿਆਂ ਦੀ ਵੀ ਸਟੋਲ ਲੱਗੀ ਹੋਈ ਹੈ, ਖਾਣਾ ਪੀਣਾ ਸਭ ਚੱਲ ਰਿਹਾ ਹੈ, ਵਧੀਆ ਚੱਲ ਰਿਹਾ ਹੈ। ਅੱਜ ਤੁਹਾਨੂੰ ਦਿਖਾਣੇ, ਜਲੇਬੀਆਂ ਪੱਕ ਰਹੀਆਂ ਨੇ ਬਈ, ਕਿਹਨੂੰ ਨਹੀਂ ਪਸੰਦ ਜਲੇਬੀਆਂ? ਤੁਸੀਂ ਦੇਖ ਸਕਦੇ ਹੋ ਕਿ ਜਲੇਬੀਆਂ ਲੱਗੀਆਂ ਹੋਈਆਂ ਨੇ, ਮੂੰਗ ਦਾਲ ਦੇ ਜਿਹੜੇ ਲੱਡੂ ਹੁੰਦੇ ਨੇ ਉਹ ਵੀ ਪੱਕ ਰਹੇ ਨੇ। ਮੈਡਮ ਖਾ ਰਹੇ ਨੇ। <laughs> ਮੈਡਮ, ਕਿਵੇਂ ਦੇ ਲੱਗ ਰਹੇ ਨੇ?
ਵਧੀਆ ਜੀ, ਨਾਈਸ।
ਬਸ ਨਾਈਸ ਕਹਿਣਾ ਚਾਹੂੰਗੀ?
ਨਹੀਂ, ਬਹੁਤ ਟੇਸਟੀ ਹੈ ਜੀ।
ਕੀ ਕਹਿਣਾ ਚਾਹੋਗੇ ਆਡੀਅੰਸ ਨੂੰ ਮੇਲੇ ਵਾਸਤੇ?
ਅਜੇ ਤਾਂ ਆਏ ਹੀ ਆ ਜੀ, ਘੁੰਮਾਂਗੇ ਫਿਰ ਦੱਸਾਂਗੇ।
ਅੱਛਾ, ਤੁਸੀਂ ਸਿੱਧਾ ਆ ਕੇ ਪਹਿਲਾਂ ਭੁੱਖ ਲੱਗ ਗਈ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਤੋ ਕਿਸ ਕਿਹਨਾਂ ਦੇ ਨਾਲ ਆਏ ਹੋ?
ਇਹ ਸਾਰੀ ਫੈਮਿਲੀ ਹੈ ਜੀ।
ਇਹ ਤੁਹਾਡੇ ਹਸਬੰਡ ਨੇ? ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ ਆਡੀਅੰਸ ਨੂੰ?
ਕਹਿਣਾ ਚਾਹੀਏ ਜੀ, ਮੇਲਾ ਲੱਗਿਆ, ਮੇਲਾ ਦੇਖਣ ਆਏ ਆ, ਹੋਰ ਕੀ ਹੈ ਜੀ।
ਠੀਕ ਹੈ, ਇਹ ਤੁਹਾਡੇ ਕੀ ਲੱਗਦੇ ਨੇ?
ननद न।
ਸਿਸਟਰ ਇਨ ਲੋ ਨੇ। ਤੇ ਇਹ ਤੁਹਾਡੇ ਜਵਾਕ ਨੇ?
हाँ जी, ये बच्चे हैं सारे से आए हैं स्पेशली।
ਜਵਾਕਾਂ ਨੂੰ ਅੱਛਾ, ਇਹਨਾਂ ਕਰਕੇ ਤੁਸੀਂ ਆਏ ਹੋ।
हाँ जी, ये कहते हैं कि मामू हमें खरड़ में लगा हुआ है ना,
ਗਰਮੀ ਦੀਆਂ ਛੁੱਟੀਆਂ ਕਰਕੇ ਆਏ ਸੀਗੇ।
ਅੱਛਾ,
कार्निवाल लगा है पास में था, कहते तो हम देखने आए कैसा कार्निवाल है ये।
ਬੱਚਿਆਂ ਨੂੰ ਚਾਅ ਜਿਹਾ ਚੜ ਜਾਂਦਾ ਹੈ ਨਾ।
हाँ जी, हाँ जी, हाँ जी, हाँ जी।
ਤੇ ਤੁਸੀਂ ਮੈਨੂੰ ਦੱਸੋ, ਤੁਹਾਡੀ ਨਣਦ ਭਰਜਾਈ ਦੀ ਜੋੜੀ ਕਿਵੇਂ ਦੀ ਆ?
ਬਹੁਤ ਵਧੀਆ ਹੈ।
ਬਹੁਤ ਵਧੀਆ ਜੀ, ਟੱਚਵੁੱਡ। ਹਾਂ ਹਾਂ।
ਅੱਛਾ, ਵੀਰੇ ਭਾਬੀ ਦੀ ਲੜਾਈ ਹੁੰਦੀ ਆ?
ਉਹ ਆਪਸ ਲੜੀ ਲੜ ਲੜਦੇ ਹੀ ਆ, ਲੜੀ ਜਾਣ।
ਵੀਰੇ ਦੀ ਸਾਈਡ ਲੈਂਦੇ ਹੋ ਕਿ ਭਾਬੀ ਦੀ?
ਭਾਬੀ ਦੀ।
ਤੁਹਾਨੂੰ ਦੇਖ ਲਓ, ਰਿ- ਉਹ ਉਹਨਾਂ ਨੇ ਸਾਈਡ ਕਰਤਾ, ਕਹਿੰਦੇ ਮੈਂ ਭਾਬੀ ਦੀ ਸਾਈਡ ਲੈਣੀ ਆ।
ਪਤਾ ਹੀ ਆ ਨਾ ਵੀ ਮੈਂ ਭਾਬੀ ਦੀ ਲੈਣੀ।
ਬੱਚਿਆਂ ਨੂੰ ਕੁੱਟਦੇ ਨੇ ਮੈਮ?
ਨਹੀਂ।
ਬਿਲਕੁਲ ਵੀ ਨਹੀਂ?
ਨਹੀਂ, ਬਿਲਕੁਲ।
ਹਸਬੈਂਡ ਨੂੰ ਕੁੱਟਦੇ ਨੇ?
ਟਾਈਮ ਹੀ ਨਹੀਂ ਹੁੰਦਾ, ਜੌਬ ਤੇ ਜਾਂਦੇ ਆ ਨਾ।
ਅੱਛਾ, ਤੁਸੀਂ ਦੋਨੋਂ ਹੀ ਟੀਚਰ ਹੋ। ਬੱਚਿਆਂ ਨੂੰ ਨਹੀਂ ਕੁੱਟਦੇ, ਹਸਬੈਂਡ ਨੂੰ ਕੁੱਟਦੇ ਨੇ?
ਨਹੀਂ।
ਸੋਚ ਕੇ ਦੱਸਿਆ, ਕੁਛ ਤਾਂ ਗੱਲ ਹੈਗੀ ਹੈ।
ਨਹੀਂ, ਕੁੱਟਦੇ ਨਹੀਂ ਹੈਗੇ ਅਸੀਂ।
ਅੱਛਾ, ਟੀ- ਤੁਸੀਂ ਦੋਨੋਂ ਟੀਚਰ ਹੋ, ਕਿਹੜੇ ਸਬਜੈਕਟ ਦੇ ਹੋ?
ਮੈਂ ਟੀਚਰ ਹੈ, ਇਹ ਯੂਨੀਵਰਸਿਟੀ 'ਚ ਹੈ ਨਾ।
ਅੱਛਾ ਅੱਛਾ, ਕਿਹੜੇ ਸਬਜੈਕਟ?
ਮੈਂ ਲੈਬ ਕੋਆਰਡੀਨੇਟਰ ਹਾਂ ਜੀ।
ਓਕੇ ਓਕੇ, ਤੇ ਤੁਸੀਂ ਮੈਮ?
ਮੈਂ math science teacher.
Math science ਦੇ ਟੀਚਰ ਹੈ। ਇੰਨੇ ਪੜਾਕੂ ਹੈਗੇ ਨੇ ਜਿਹੜੇ ਟੀਚਰਸ ਨੇ, ਤਾਂ ਸਾਨੂੰ ਤਾਂ ਵੈਸੇ ਮੈਥ ਸਾਇੰਸ ਬਾਰੇ ਕੁਝ ਨਹੀਂ ਗਾ ਪਤਾ। ਤੇ ਚਲੋ ਜੀ, ਅੱਗੇ ਚੱਲਦੇ ਆ। ਧੰਨਵਾਦ ma'am, thank you so much, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ। ਤੇ ਹੁਣ ਅਸੀਂ ਤੁਹਾਡੀ ਗੱਲ ਸੰਜੀਵ ਸਰ ਨਾਲ ਕਰਾਵਾਂਗੇ, ਜਿਨ੍ਹਾਂ ਨੇ ਇਹ ਮੇਲਾ ਲਾਂਚ ਕਰਿਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਮੈਮ।
ਕਿਵੇਂ ਹੋ ਤੁਸੀਂ ਸਭ ਤੋਂ ਪਹਿਲਾਂ ਤਾਂ?
ਮੈਮ, ਬਹੁਤ ਅੱਛਾ ਹੈ।
ਤੁਸੀਂ ਇਹ ਮੇਲਾ ਲਾਂਚ ਕਰਾਇਆ, ਕਿਵੇਂ ਦਾ ਤੁਹਾਡੀ ਕਿਵੇਂ ਦੀ ਫੀਲ ਆ ਰਹੀ ਹੈ?
ਮੈਂ ਖਰੜ ਵਾਸੀਆਂ ਨੂੰ ਅਸੀਂ ਕਹਿੰਦੇ ਹਾਂ, ਸਾਨੂੰ ਬਹੁਤ ਅੱਛਾ ਲੱਗਿਆ, ਸਾਨੂੰ ਉਰੇ ਪਤਾ ਲੱਗਿਆ ਹੈ। ਅਸੀਂ ਪਹਿਲਾਂ ਵੀ ਲਗਾਉਂਦੇ ਰਹਿੰਦੇ ਚੰਡੀਗੜ੍ਹ ਵਿੱਚ ਜਾਂ ਪੰਚਕੂਲਾ, ਦੇਹਰਾਦੂਨ, ਹਰ ਜਗ੍ਹਾ ਇਵੈਂਟ ਲਗਾਉਂਦੇ ਰਹਿੰਦੇ ਆ ਮੈਮ। ਸਾਨੂੰ ਪਤਾ ਲੱਗਿਆ ਵੀ ਉਰੇ ਦੀ ਪਬਲਿਕ ਬਹੁਤ ਅੱਛੀ ਹੈ, ਵੀ ਆਪ ਯਹਾਂ ਪੇ ਵੀ ਮੇਲਾ ਲਗਾਓ।
ਕਿੰਨਵਾਂ ਮੇਲਾ ਇਹ?
ਹਮਾਰਾ ਛਠਾ ਸਾਤਵਾਂ ਮੇਲਾ ਹੈ ਮੈਮ।
ਅੱਛਾ, ਤੇ ਤੁਸੀਂ ਮਤਲਬ ਬੱਚਿਆਂ ਲਈ ਸੋਚ ਰਹੇ ਨੇ ਨਾ ਸਰ ਕਿ ਬੱਚਿਆਂ ਲਈ ਇਹਨਾਂ ਨੇ ਮੇਲਾ ਲਵਾਇਆ ਆ, ਬਲਕਿ ਬੱਚੇ ਖੁਸ਼ ਹੋਣ, ਜਿਹੜੀ ਛੁੱਟੀਆਂ ਪਈਆਂ ਹੋਈਆਂ ਨੇ ਹਨਾ, ਉਹਨਾਂ ਨੂੰ ਇੰਜੋਏ ਦਾ ਮੌਕਾ ਮਿਲ ਜਾਵੇ। ਤੇ ਤੁਹਾਡੀ ਇੱਕ ਬੱਚਿਆਂ ਲਈ ਫੀਲਿੰਗਸ ਆ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਵੀ ਬੱਚਿਆਂ ਦੀ ਛੁੱਟੀਆਂ ਹੋਈ ਵੀ ਅੱਜ ਕੱਲ੍ਹ, ਬੱਚਿਆਂ ਅ, ਕਿਤੇ ਘੁੰਮਣੇ ਦੀ ਜਗ੍ਹਾ ਹੈ ਨਹੀਂ ਖਰੜ ਵਿੱਚ। ਅਸੀਂ ਕਹਿੰਦੇ ਉਰੇ ਅ, ਘੁੰਮੋ ਬੱਚੇ, ਝੂਲੇ ਲਓ, ਦੇਖੋ, ਪੁਰਾਣੀ ਸਭਿਅਤਾ ਪਤਾ ਲੱਗਦੀ ਹੈ ਜੀ। ਝੂਲਿਆਂ ਵਗੈਰਾ, ਖਾਣੇ ਪੀਣੇ ਦੀ ਚੀਜ਼ਾਂ ਹੈ, ਹਰ ਚੀਜ਼ ਸਾਡੇ ਪਾਸ ਹੈ।
ਜਿਵੇਂ ਕਿ ਅੱਜ ਕੱਲ੍ਹ ਮੇਲੇ ਵੈਸੇ ਘੱਟ ਹੀ ਦੇਖਣ ਨੂੰ ਮਿਲਦੇ ਨੇ ਨਾ।
ਬਿਲਕੁਲ ਮੈਮ।
ਤੇ ਤੁਸੀਂ ਦੇਖ ਸਕਦੇ ਹੋ ਕਿ ਸਰ ਦੀ ਪਿਓਰ ਫੀਲਿੰਗਸ ਨੇ ਬੱਚਿਆਂ ਲਈ ਹਨਾ, ਕਿ ਉਹਨਾਂ ਨੇ ਸੋਚਿਆ ਕਿ ਕਿਉਂਕਿ ਇਹ ਚੀਜ਼ਾਂ ਵੀ ਜਿਹੜੀਆਂ ਨੇ ਮਾਇਨੇ ਰੱਖਦੀਆਂ ਨੇ, ਆਪਾਂ ਹਜੇ ਇਹਨਾਂ ਤੇ ਗੌਰ ਨਹੀਂ ਕਰਦੇ ਵੀ ਇਹ ਇਹ ਵੀ ਇੱਕ ਫੀਲਿੰਗ ਹੁੰਦੀਆਂ ਨੇ। ਤਾਂ ਸਰ ਨਾਲ ਮਿਲ ਕੇ ਬਹੁਤ ਅੱਛਾ ਲੱਗਿਆ ਤੇ ਸਰ ਐਂ ਹੀ ਮੇਲੇ ਲਵਾਉਂਦੇ ਰਹਿਣ ਤੇ ਹਮੇਸ਼ਾ ਐਂ ਹੀ ਬੱਚਿਆਂ ਨੂੰ ਖੁਸ਼ ਰੱਖਣ। ਧੰਨਵਾਦ।